ਭਰੀਆਂ ਦੋ PRTC ਦੀਆਂ ਬੱਸਾਂ ਦੀ ਕੈਂਟਰ ਦੇ ਨਾਲ ਭਿਆਨਕ ਟੱਕਰ ਹੋਈ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹਾਲਾਤ ਬਣੇ ਹੋਏ ਨੇ। ਕਰੀਬ 6 ਵਜੇ ਭਿਆਨਕ ਹਾਦਸਾ ਵਾਪਰਦਾ ਹੈ। ਦੋ ਬੱਸਾਂ ਦੀ ਕੈਂਟਰ ਦੇ ਨਾਲ ਭਿਆਨਕ ਟੱਕਰ ਹੋ ਗਈ, ਜਿਸ ਤੋਂ ਬਾਅਦ ਕੈਂਟਰ ਪਲਟ ਗਿਆ ਤੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸਾਂ ਦਾ ਜਾਨੀ ਨੁਕਸਾਨ ਹੋਣ ਤੋਂ ਹਾਲਾਂਕਿ ਬਚਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਦੁਰਘਟਨਾ ਦਾ ਕਾਰਨ ਅਜੇ ਉਸ ਜਾਂਚ ਦਾ ਵਿਸ਼ਾ ਹੈ, ਕਿਉਂਕਿ ਬੱਸ ਦੇ ਡਰਾਈਵਰ ਅਤੇ ਕੰਡਕਟਰ ਕੈਂਟਰ ਡਰਾਈਵਰ ਦੀ ਗਲਤੀ ਦੱਸ ਰਹੇ ਨੇ ਕਿ ਕੈਂਟਰ ਦਾ ਡਰਾਈਵਰ ਪਹਿਲਾਂ ਡਿਵਾਈਡਰ ਦੇ ਨਾਲ ਟਕਰਾਇਆ ਸੀ, ਜਿਸ ਤੋਂ ਬਾਅਦ ਉਹ ਪਲਟਿਆ ਹੈ। ਪਰ ਦੂਜੇ ਪਾਸੇ ਸਥਾਨਕ ਲੋਕ ਦੱਸਦੇ ਨੇ ਕਿ ਇਹਨਾਂ ਵਹੀਕਲਾਂ ਦੀ ਧੁੰਦ ਦੇ ਕਾਰਨ ਆਪਸ ਦੇ ਵਿੱਚ ਟੱਕਰ ਹੋਈ ਹੈ। ਬੱਸਾਂ ਤੇਜ਼ ਸੀ, ਜਿਸ ਦੇ ਕਾਰਨ ਕੈਂਟਰ ਪਲਟ ਗਿਆ, ਜਿਸ ਨੂੰ ਲੈ ਕੇ ਬੱਸ ਡਰਾਈਵਰ ਅਤੇ ਸਥਾਨਕ ਲੋਕ ਆਪਸ ਦੇ ਵਿੱਚ ਬਿਆਨ ਦੇਣ ਨੂੰ ਲੈ ਕੇ ਭਿੜਦੇ ਹੋਏ ਨਜ਼ਰ ਆ ਰਹੇ ਨੇ। ਪਰ ਪੂਰਾ ਮਾਮਲਾ ਤਫਤੀਸ਼ ਦਾ ਵਿਸ਼ਾ ਹੈ। ਗਨੀਮਤ ਰਹੀ ਹੈ ਕਿ ਇਸ ਗੱਲ ਦੀ ਕਿਸੇ ਪ੍ਰਕਾਰ ਦੇ ਨਾਲ ਕੋਈ ਵੀ ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਥੋੜੀਆਂ ਬਹੁਤੀਆਂ ਸੱਟਾਂ ਜਿਹੜੀਆਂ ਸਵਾਰੀਆਂ ਨੂੰ ਲੱਗੀਆਂ ਨੇ, ਜਿਨ੍ਹਾਂ ਨੂੰ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਵੱਡਾ ਹਾਦਸਾ ਵਾਪਰਿਆ ਹੈ। ਦੋ PRTC ਦੀਆਂ ਬੱਸਾਂ ਦੀ ਕੈਂਟਰ ਦੇ ਨਾਲ ਭਿਆਨਕ ਟੱਕਰ ਹੁੰਦੀ ਹੈ। ਸੜਕ ਤੇ ਕੈਂਟਰ ਪਲਟ ਜਾਂਦਾ ਹੈ। ਬਹਿਸਬਾਜ਼ੀ ਮੌਕੇ ਤੇ ਬੇਹੱਦ ਹੁੰਦੀ ਹੈ। ਸੋ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ। ਲਗਾਤਾਰ ਪੰਜਾਬ ਦੇ ਵਿੱਚ ਸੜਕੀ ਹਾਦਸੇ ਵਾਪਰ ਰਹੇ ਨੇ। ਬੱਸਾਂ ਦੇ ਡਰਾਈਵਰਾਂ ਅਤੇ ਕੈਂਟਰ ਦੇ ਡਰਾਈਵਰ ਦੀ ਝੜਪ ਹੁੰਦੀ ਹੈ। ਇੱਕ ਦੂਜੇ ਦੀ ਗਲਤੀ ਜਿਹੜੀ ਦੱਸੀ ਜਾ ਰਹੀ ਹੈ, ਪਰ ਜਾਂਚ ਦਾ ਵਿਸ਼ਾ ਹੈ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਮੌਕੇ ਤੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ।
ਟਾਇਰ ਦੇਖ ਲਓ, ਚਾਰੇ ਨਵੇਂ ਆ ਸਰ।
ਅੱਛਾ, ਬੱਸ ਦਾ।
ਮੈਂ ਦੱਸਦਾ ਜੀ, ਅਸੀਂ ਡੱਬਵਾਲੀ ਤੋਂ ਚੱਲ ਕੇ ਆ ਰਹੇ ਸੀਗੇ।
ਹਾਂ
ਸਾਡੇ ਅੱਗੇ ਪੰਜਾਬ ਰੋਡਵੇਜ਼ ਦੀ ਬੱਸ ਸੀ, ਉਦੋਂ ਅੱਗੇ ਸੀ ਕੈਂਟਰ।
ਹਾਂ
ਕੈਂਟਰ ਵਾਲੇ ਨੇ ਦੇਖੋ ਜੀ ਪਹਿਲਾਂ ਤਾਂ ਇੱਧਰ ਮਾਰਿਆ, ਠੀਕ ਆ, ਉਦੋਂ ਬਾਅਦ ਉਹਨੇ ਬੱਸ ਅੱਗੇ ਕਰਤਾ। ਜਾਣ ਕੇ ਮੀਂਹ ਪਿਆ ਹੋਇਆ ਸੀਗਾ, ਜਦੋਂ ਬੱਸ ਅੱਗੇ ਕਰਤਾ ਤੇ ਉਹਨੇ ਇੱਕਦਮ ਬੱਸ ਵੱਜੀ ਪੰਜਾਬ ਰੋਡਵੇਜ਼ ਦੇ ਵਿੱਚ। ਉਦੋਂ ਮੁੜ ਕੇ ਪਿੱਛੇ ਦੀ PRTC ਪੰਜਾਬ ਰੋਡਵੇਜ਼ ਦੇ ਵਿੱਚ। ਜਦੋਂ ਕਿ ਕੈਂਟਰ ਵਾਲਾ ਪਹਿਲਾਂ ਤਾਂ ਕਹਿੰਦਾ ਕਿ ਟਾਇਰ ਫਟ ਗਿਆ। ਅਸੀਂ ਟਾਇਰ ਵੇਖ ਕੇ ਚਾਰੇ ਟਾਇਰ ਨਵੇਂ ਸੀਗੇ, ਕੋਈ ਵੀ ਕੋਈ ਪ੍ਰੋਬਲਮ ਨਹੀਂ ਸੀ ਉਹ 'ਚ।
ਹਾਂ।
ਫੇਰ ਕਹਿੰਦਾ ਕਿ ਮੈਂ ਇੱਥੇ ਚੜਾਇਆ ਸੀ। ਉਹ ਮਤਲਬ ਬਿਆਨ ਬਦਲੀ ਜਾਂਦੇ, ਝੂਠ ਬੋਲੀ ਜਾਂਦੇ ਆ। ਸਾਰਾ ਵੇਖ ਸਾਰੇ ਜਿਹੜਾ ਕੁਝ ਕੀਤਾ ਤੇ ਕੈਂਟਰ ਵਾਲੇ ਦੀ ਵਜ੍ਹਾ ਕਰਕੇ ਸਵਾਰੀਆਂ ਦੇ ਸੱਟਾਂ ਵੱਜੀਆਂ। ਅਸੀਂ ਮੇਰੇ ਸੱਟ ਵੱਜੀ ਆ, ਅਸੀਂ ਫਿਰ ਵੀ ਸਵਾਰੀਆਂ ਨੂੰ ਲੈ ਕੇ ਉੱਥੇ ਟਾਂਕੇ ਲਵਾ ਕੇ ਲੈ ਕੇ ਆਏ ਆ। ਉੱਥੇ ਦਾਖਲਾ ਉਹਨਾਂ ਕੋਲੋਂ ਆਈਆਂ ਨੇ ਸੀ ਸਵਾਰੀਆਂ, 7-8 ਸਵਾਰੀਆਂ ਦੇ ਸੱਟਾਂ ਵੱਜੀਆਂ ਜੀ।
ਕਿੰਨੀਆਂ ਸਵਾਰੀਆਂ ਕਿੰਨੀਆਂ ਕਿਸ ਬਾਈ? ਅੱਛਾ,
ਤੇ ਜਦੋਂ ਕਿ ਇਹਨਾਂ ਨੇ ਨਾ ਤਾਂ ਕਿਸੇ ਸਵਾਰੀ ਨੂੰ ਪੁੱਛਿਆ ਨਾ ਕੋਈ ਗੱਲਬਾਤ, ਉੱਤੋਂ ਹੋਰ ਗੱਡੀ ਮੰਗਾ ਕੇ ਆਪਦਾ ਸਮਾਨ ਲੋਡ ਕਰਨ ਲੱਗੇ ਸੀ।
ਇਹ ਟਰੱਕ ਵਾਲੇ ਕੈਂਟਰ ਵਾਲੇ ਸੀ ਜਿਹੜੇ ਜਿਹਦੇ ਜਲਾ ਹੋਈ ਜਾਂਦੇ, ਇਹ ਕੈਂਟਰ ਵਾਲਾ ਸੀ ਜਿਹੜੇ?
ਕਦੋਂ
ਜਿੰਨ ਆ ਜਿਹੜੇ ਹੁਣ ਜਿੱਦੀ ਜਾਂਦੇ ਸੀ ਇਹ ਕੈਂਟਰ ਕਨੈਕਟਰੋਂ ਤੁਸੀਂ?
ਉਹ ਤਾਂ ਅਸੀਂ ਹੈ ਨਹੀਂ ਸੀ, ਮੈਂ ਹੁਣੇ ਹਸਪੀਟਲ ਚੋਂ ਆਇਆ ਸਰਕਾਰ।
ਕਨੈਕਟਰ।
ਹਾਂਜੀ, ਮੈਂ PRTC ਬੱਸ ਦਾ ਕਨੈਕਟਰ ਹਾਂ।
ਇਹ ਸਾਰਾ ਕੁਝ ਜਿਹੜਾ ਟਰੱਕ ਪਲਟਣ ਨਾਲ, ਕੈਂਟਰ ਪਲਟਣ ਨਾਲ ਹੋਇਆ?
ਕੈਂਟਰ ਪਲਟਣ ਨਾਲ ਕੈਂਟਰ ਵਾਲੇ ਨੇ ਅੱਗੇ ਕਰਤਾ ਪੰਜਾਬ-ਰੋਡਵੇਜ਼ ਦੇ ਬੱਸ ਦੇ, ਉਹਦੇ ਪਿੱਛੇ ਪੀਆਰਟੀ ਸੀਗੀ, ਉਹਦੀ ਵਜ੍ਹਾ ਕਰਕੇ ਹੋਇਆ ਜੀ।
ਅੱਛਾ।
ਕੈਂਟਰ ਵਾਲੇ ਨੇ ਪਹਿਲਾਂ ਤਾਂ ਕਹਿੰਦਾ ਕਿ ਟਾਇਰ ਫਟ ਗਿਆ, ਟਾਇਰ ਸਾਰੇ ਨਵੇਂ ਆ, ਅਸੀਂ ਖੜਕਾ ਕੇ ਵੇਖਿਆ, ਕੋਈ ਟਾਇਰ ਫਟਿਆ ਨਹੀਂ ਉਹਦਾ।
ਅੱਛਾ, ਇਹ
ਹਾਂਜੀ, ਇਹ ਬੰਦੇ ਨੇ ਕਰਿਆ ਜੀ, ਕੈਂਟਰ ਵਾਲੇ ਨੇ।
ਹਾਂ ਹਾਂ,
ਕੈਂਟਰ ਵਾਲਾ ਇੱਥੋਂ ਉਲਝ ਗਿਆ ਜੀ, ਆ ਕੰਧ ਦੇ ਨਾਲ ਦੇਖੋ ਤੁਹਾਡੇ ਸਾਹਮਣੇ, ਫਿਰ ਪਰਾਂ ਲੈ ਗਿਆ ਜੀ ਗੱਡੀ। ਕਰਦੇ ਕਰਦੇ ਕਹਿੰਦਾ ਟਾਇਰ ਪਟ ਗਿਆ, ਟਾਇਰ ਪਟਿਆ ਨਹੀਂ ਜੀ, ਚਾਰੇ ਟਾਇਰ ਨਵੇਂ ਆ ਉਹਦੇ, ਤੇ ਜਾ ਕੇ ਉੱਥੇ ਪਲਟ ਗਿਆ ਜੀ ਬੰਦਾ।
ਬੱਸ ਦਾ ਟਾਇਰ ਤਾਂ ਫਟਿਆ ਹੈ ਨਹੀਂ ਕੋਈ।
ਨਹੀਂ, ਉਹ ਕੈਂਟਰ ਵਾਲਾ ਕਹਿ ਰਿਹਾ ਸੀ ਕਿ ਮੇਰਾ ਟਾਇਰ ਪਟ ਗਿਆ, ਹਾਂ, ਇਸ ਕਰਕੇ ਕਿ ਮੈਂ ਉਲਝ ਗਿਆ।
ਉਹ ਕਹਿੰਦਾ ਮੇਰਾ ਫਟਿਆ। ਅੱਛਾ
ਚਾਰੇ ਟਾਇਰ ਸਰ ਨਵੇਂ ਆ ਉਹਦੇ, ਇਹ ਕੈਂਟਰ ਵਾਲੇ ਨੇ ਕਰਾਇਆ ਜੀ ਕੰਮ।
ਉਹਦਾ ਚਾਰ ਪੰਜ ਕੁ ਜਾਣੇ ਨੇ।
ਅੱਛਾ, ਇਹ ਕਿੱਧਰੋਂ ਆ ਰਹੀਆਂ ਸੀ ਬੱਸਾਂ, ਕਿਹੜੀ ਜਗ੍ਹਾ ਤੋਂ ਆ ਰਹੀਆਂ ਸੀ?
ਇਹਨਾਂ ਦਾ ਵੀ ਗੋਲੀ ਇਹ ਡੱਬਵਾਲੀ ਬੱਸ ਸਾਈਡ ਤੋਂ ਆਈਆਂ।
ਅੱਛਾ, ਦੋ ਬੱਸਾਂ।
ਕੈਂਟਰ ਇੱਧਰੋਂ IT ਕੰਨੀ ਆਇਆ।
ਇਹ ਪਲਟਿਆ ਕੈਂਟਰ ਪਹਿਲਾਂ ਕਿ ਵਿੱਚ ਵੱਜੀ ਆ ਬੱਸ, ਇਹ ਪਤਾ?
ਮੂਹਰੇ ਕੈਂਟਰ ਸੀਗਾ, ਕੈਂਟਰ ਫੁੱਟਪਾਥ 'ਚ ਵੱਜਣ ਕਰਕੇ ਮੂਹਰੇ ਪਲਟ ਗਿਆ, ਪਿੱਛੇ ਵਿੱਚੋਂ ਆ ਕੇ ਉਹ ਵੱਜੀਆਂ ਬੱਸਾਂ ਵਿੱਚੋਂ ਬਾਅਦ 'ਚ।
ਅੱਛਾ, ਉਦੋਂ ਬਾਅਦ ਬੱਸਾਂ ਵੱਜੀਆਂ। ਇਹ ਡਰਾਈਵਰ ਬੱਸਾਂ ਦੇ ਜ਼ਖਮੀ ਹੈ?
ਨਹੀਂ, ਡਰਾਈਵਰ ਕਿਸੇ ਦੇ, ਡਰਾਈਵਰ ਦੇ ਕਿਸੇ ਦੇ ਸੱਟ ਸੁੱਟ ਨਹੀਂ।
ਤੇ ਇਹ ਜਿਹੜਾ ਕੈਂਟਰ ਵਾਲਾ, ਟਰੱਕ ਵਾਲਾ,
ਜਿਹੜੇ ਸਵਾਰੀ ਸੀ ਉਹ ਤਾਂ ਸਵਾਰੀ ਦੀ ਆ ਮਾੜੀ ਮੋਟੀ ਸੱਟ।
ਇਹ ਸਵਾਰੀਆਂ ਸਾਰੀਆਂ ਇੱਥੇ ਸਿਵਲ ਹਸਪਤਾਲ 'ਚ।
ਹਾਂ, ਸਿਵਲ ਹਸਪਤਾਲ।